ਕਿਆ?
ਵਧੀਆ ਵਧੀਆ।
ਸਾਨੂੰ ਜਾਣਕਾਰੀ ਦੇ ਅੱਜ ਥਰੈਸ਼ਰ ਬਾਸਕਟ ਬਾਰੇ।
ਕਰੋ ਹੁਕਮ ਜੀ।
ਤੇ ਇੱਕ ਹੋਰ ਮੈਂ ਨਾ ਇੱਥੇ ਤਾਂ ਚਾਦਰ ਲੱਗੀ ਹੁੰਦੀ ਆ, ਇਹ ਆਪਾਂ ਪੱਤੀ ਕਾਹਦੇ ਵਾਸਤੇ ਲਾਈ ਆ?
ਕੋਈ ਪ੍ਰੋਬਲਮ ਨਹੀਂ। ਇਹ ਲਾਈ ਆ ਵੀਰੇ ਜਿਹੜੇ ਇੱਕ ਆਹ ਲਾਇਆ ਜੀ ਜੁਗਾੜ ਇਹਦੇ ਨਵਾਂ।
ਠੀਕ ਆ।
ਆਹ ਚੀਜ਼।
ਠੀਕ।
ਤੇ ਜਿਵੇਂ ਥਰੈਸ਼ਰ ਚੋਕ ਹੋ ਜਾਂਦਾ।
ਹਾਂ, ਵੀ ਉਹ ਇੱਕ
ਕਿਉਂ ਇੱਥੇ ਆਪਾਂ ਬਾਰੀ ਪਾਉਂਦੇ ਆ, ਬੈਲਟਾਂ ਸਲਿੱਪ ਮਾਰ ਜਾਂਦੀਆਂ ਨੇ ਜੀ।
ਠੀਕ ਆ। ਜਿਵੇਂ ਜੱਸੀ ਹੁਣ ਆਪਾਂ ਇਹ ਮੰਨ ਲਓ ਪਿਛਲੇ ਸੀਜ਼ਨ ਚੱਲੀਆਂ ਨੇ ਆਪਣੀਆਂ ਇਹ 12, ਤੇ ਇਸ ਵਾਰ ਆਪਾਂ ਫੇਰ ਲਾਤੀਆਂ, ਉਵੇਂ ਹੀ ਪਾ ਲਿਆ ਥਰੈਸ਼ਰ।
ਹਾਂਜੀ, ਠੀਕ ਆ ਜੀ।
ਤੇ ਜੇ ਮੌਸਮ ਖਰਾਬ ਹੋ ਜੇ ਫਿਰ ਫਰਕ ਪੈਂਦਾ ਇਹਨਾਂ ਨੂੰ ਕੋਈ? ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਆਪਾਂ ਕੰਬਾਈਨਾਂ ਦੀ ਜਾਣਕਾਰੀ ਹੈ ਨਾ ਹਾਸਲ ਕਰਨ ਲਈ ਅੱਜ ਆਪਾਂ ਹਰੇਕ ਹੀ ਕਹਿੰਦਾ, ਕੋਈ ਕਹਿੰਦਾ ਮੈਂ 13 17 ਤੇ ਬੰਨ ਲਈ, ਕੋਈ ਕਿਵੇਂ ਕਹਿੰਦਾ ਬਾਸਕਟ। ਅੱਜ ਆਪਾਂ ਥਰੈਸ਼ਰ ਬਾਸਕਟ ਦੀ ਜਾਣਕਾਰੀ ਜੱਸੀ ਫੋਰਮੈਨ ਤੋਂ ਲੈਂਦੇ ਆਂਗੇ ਵੀ ਇਹ ਕਿੰਨੀ ਕੁ ਮੂਹਰੋਂ ਦੂਰ ਰੱਖਣੀ ਪੈਂਦੀ ਹੈ, ਕਿੰਨੀ ਕੁ ਮਗਰੋਂ ਨੇੜੇ ਲਾਉਣੀ ਪੈਂਦੀ ਆ, ਉਹਦੇ ਬਾਰੇ ਅੱਜ ਜਾਣਕਾਰੀ ਲੈਂਦੇ ਹਾਂ ਥਰੈਸ਼ਰ ਦੀ। ਬਾਕੀ ਇਹ ਆਪਾਂ 14 ਮਾਡਲ ਲਿਆਂਦੀ ਸੀਗੀ ਵਿਸ਼ਾਲ ਹਨਾ, ਇਹਦੇ ਦੀ ਰਿਪੇਅਰ ਪੁੱਛਦੇ ਆ ਫੋਰਮੈਨ ਨੂੰ ਕਿੰਨੀ ਕੁ ਰਿਪੇਅਰ ਨਿਕਲੀ ਹੈ, ਕਿੰਨੀ ਕੁ ਕੀ ਗੱਲਬਾਤ ਆ, ਕਰਦੇ ਆ ਗੱਲਬਾਤ। ਕਿਵੇਂ ਆ ਫੋਰਮੈਨ? ਹੋਰ ਠੀਕ ਠਾਕ ਵਧੀਆ ਕਾਇਮ ਹੋ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂ, ਹੋਰ ਠੀਕ ਆ?
ਵਧੀਆ ਵਧੀਆ ਵਧੀਆ।
ਸਾਨੂੰ ਜਾਣਕਾਰੀ ਦੇ ਅੱਜ ਥਰੈਸ਼ਰ ਬਾਸਕਟ ਬਾਰੇ।
ਕਰੋ ਹੁਕਮ ਜੀ। ਕਰੋ ਹੁਕਮ ਜੀ।
ਜਿਵੇਂ ਹਰੇਕ ਹੀ ਮੇਰੇ ਵਰਗਾ ਲਾ ਕੇ ਦੋ ਸੀਜ਼ਨ ਕਹਿ ਜਾਂਦਾ ਵੀ ਮੈਂ 13 17 ਤੇ ਬੰਨ ਲਈ, ਇਹਦਾ ਕੀ ਮਤਲਬ ਹੁੰਦਾ 13 17 ਤੇ ਬੰਨਣ ਦਾ?
ਠੀਕ ਹੈ ਜੀ। ਵੀਰੇ 13 17 ਦੀ ਤਾਂ ਪਹਿਲੀ ਗੱਲ ਤਾਂ ਕੋਈ ਥਿਉਰੀ ਨਹੀਂ ਹੈਗੀ।
ਠੀਕ ਆ।
ਹੂੰ ਬੰਨਣ ਨੂੰ ਤਾਂ ਚਲ ਮੈਂ ਕਹਿ ਦਿੰਦਾ ਬੰਨ ਲਓ 17 19 ਤੇ ਬੰਨ ਦਿਓ ਹਨਾ, 13 ਤੇ ਬੰਨ ਦਿਓ।
ਠੀਕ ਆ ਜੀ। ਹਾਂਜੀ ਹਾਂਜੀ।
ਜਿਹੜਾ ਜਾਣੀ ਸਾਡਾ ਹਿਸਾਬ ਆ, ਅਸੀਂ ਤਾਂ 16 ਕੁ mm ਤੇ ਮੂਹਰੋਂ ਰੱਖ ਦਿੰਦੇ ਆ ਇਹਨੂੰ, 2 mm ਤੇ ਮਗਰੋਂ।
ਹਾਂਜੀ, ਠੀਕ ਆ। ਅੱਛਾ, ਪਿੱਛੋਂ 2 mm ਦੀ?
2 mm ਤੇ ਤੁਹਾਡੇ ਸਾਹਮਣੇ ਹੁਣ ਥਰੈਸ਼ਰ ਘੁੰਮਦਾ, ਚੈੱਕ ਕਰ ਸਕਦੇ ਹੋ।
ਹਾਂਜੀ, ਠੀਕ।
ਠੀਕ ਆ। ਤੇ ਚਾਹੇ ਇਹਨੂੰ ਮੀਂਹ ਪੈਣ ਤੋਂ ਅੱਧਾ ਘੰਟਾ ਬਾਅਦ ਚਲਾ ਦਿਓ, ਬੱਲੀ 'ਚ ਦਾਣਾ ਨਹੀਂ ਆਊ, ਨਾ ਦਾਣਾ ਤੋੜੇ।
ਠੀਕ ਆ। ਜਿਵੇਂ ਮੰਨ ਲਓ ਬੱਲੀਆਂ ਦੇ ਆਪਣੇ ਮੱਖੀ ਚ ਦਾਣਾ ਆਈ ਜਾਂਦਾ ਹੁੰਦਾਗਾ, ਜਿਹੜੀਆਂ ਉਹ ਰੱਟੇ ਦੇ ਨਾਲ ਬੰਨੀਆਂ ਹੁੰਦੀਆਂ ਨੇ ਆਪਣੀਆਂ 13 17 ਵਾਲੀਆਂ।
ਕੋਈ ਉਹ ਕਈ ਵਾਰੀ 9 ਕੁ ਵਜੇ ਮਸ਼ੀਨਾਂ ਖੜ੍ਹ ਜਾਂਦੀਆਂ ਨੇ ਜੀ, ਵੀ ਬੱਲੀ 'ਚ ਦਾਣਾ ਹੋ ਗਿਆ, ਮਸ਼ੀਨ ਰੋਕ ਦਿਓ।
ਹਾਂਜੀ, ਠੀਕ ਆ।
ਕੋਈ ਮਤਲਬ ਨਹੀਂ, ਚਾਹੇ 4 ਵਜੇ ਤੱਕ ਚਲਾਓ।
ਠੀਕ ਆ।
ਠੀਕ ਆ।
ਚਾਹੇ ਮਗਰ ਤਾਂ ਜਿੰਨੀ ਵੱਧ ਤੋਂ ਵੱਧ ਨੇੜੇ ਲੱਗਦੀ ਆ ਲਾ ਲਓ।
ਜਿੰਨੀ ਲੱਗਦੀ ਆ ਥਰੈਸ਼ਰ ਘੁੰਮਣਾ ਚਾਹੀਦਾ ਵਾ ਇਸ, ਨਾਲੇ ਸਫਾਈ ਫੁੱਲ ਆਊ, ਕੋਈ ਟੋਟਾ ਨਹੀਂ ਆਊ।
ਠੀਕ ਆ। ਠੀਕ ਆ। ਠੀਕ ਆ।
ਚਾਹੇ ਉੱਕਣੀ ਵੱਢ ਕੇ ਉੱਕਣੀ ਚੱਕੀ ਤੇ ਧਰ ਦਿਓ, ਇਹ ਸਾਡੀ ਗਾਰੰਟੀ ਆ।
ਵੀ ਇੰਨੀ ਸਫਾਈ ਆਊਗੀ।
ਇੰਨੀ ਸਫਾਈ ਆਊ।
ਜਿਹੜੀ ਮੰਨ ਲਾ ਵੀ ਉਹ 17 ਤੇ ਜਾਂ 16 mm 17 mm ਤੇ ਰੱਖ ਲੈਂਦੇ ਨੇਗੇ, ਉਹਦੇ ਨਾਲ ਮੱਖੀ ਆਉਂਦੀ ਹੈ ਫਿਰ?
ਉਹਦੇ ਨਾਲ ਮੱਖੀ ਤਾਂ ਆਉਣੀ ਆਉਣੀ ਆ ਜੀ।
ਹਾਂ,
ਮੰਨ ਕੇ ਚੱਲੋ 10 ਵੱਜ ਗਏ, 11 ਵੱਜ ਗਏ, ਉਹ ਤੋਂ ਬਾਅਦ ਬੱਲੀ 'ਚ ਦਾਣਾ ਆਉਣ ਲੱਗ ਜਾਂਦਾ।
ਠੀਕ ਆ।
ਯਾਨੀ ਉਹ ਅੱਖਾਂ ਮੀਚ ਕੇ ਚਲਾਈ ਚੱਲੋ।
ਮੈਂ ਕਹਿੰਦਾ ਝਾਕਣ ਦੀ ਲੋੜ ਨਹੀਂ।
ਜਿਵੇਂ ਜੱਸੀ ਹੁਣ ਆਪਾਂ ਇਹ ਮੰਨ ਲਓ ਪਿਛਲੇ ਸੀਜ਼ਨ ਚੱਲੀਆਂ ਨੇ ਆਪਣੀਆਂ ਇਹ 12, ਤੇ ਇਸ ਵਾਰ ਆਪਾਂ ਫੇਰ ਲਾਤੀਆਂ, ਉਵੇਂ ਹੀ ਪਾ ਲਿਆ ਥਰੈਸ਼ਰ।
ਹਾਂਜੀ, ਠੀਕ ਹੈ ਜੀ।
ਤੇ ਜੇ ਮੌਸਮ ਖਰਾਬ ਹੋ ਜੇ ਫਿਰ ਫਰਕ ਪੈਂਦਾ ਇਹਨਾਂ ਨੂੰ ਕੋਈ?
ਫਰਕ ਵੀਰੇ ਜਿਵੇਂ ਤਾਂ ਕਣਕ ਡਿੱਗ ਗਈ, ਉਧਰੋਂ ਛਿੱਲ ਦਾ ਕੰਮ ਆ, ਫੇਰ ਫਰਕ ਪੈਂਦਾ, ਕਿਉਂ ਮਿੱਟੀ ਵੀ ਜਾਂਦੀ ਆ।
ਹਾਂ, ਤੇ ਘਸ ਜਾਂਦੀਆਂ ਨੇ। ਠੀਕ ਆ।
ਤੇ ਜਾਣੀ ਮਿੱਟੀ ਨਹੀਂ ਜਾਂਦੀ ਫਿਰ 600-700-800 ਕਿੱਲਾ ਵਢਾ ਦਿੰਦੀ ਆ, ਵਢਾ ਦਿੰਦੀ ਆ।
ਫੇਰ ਵਢਾ ਦਿੰਦੀਆਂ ਨੇ। ਜੇ ਮੰਨ ਲਓ 100 ਕੁ ਕਿੱਲਾ ਵੱਢੇ ਤੋਂ ਸਿੱਲ ਪੈਣ ਲੱਗ ਗਈ ਜਾਂ ਮਿੱਟੀ ਜਾਣ ਲੱਗ ਗਈ, ਫੇਰ
ਹਾਂ, ਫੇਰ ਤਾਂ ਫਰਕ ਪਊ ਵੀਰੇ।
ਫੇਰ ਬੱਲੀ 'ਚ ਦਾਣਾ ਆਊਗਾ।
ਫੇਰ ਤਾਂ ਮੰਨ ਕੇ ਚੱਲੋ ਤੁਸੀਂ 300 ਕਿੱਲਾ ਵੱਢ ਕੇ ਤਾਂ ਲਾਉਣੀਆਂ ਪੈਣਗੀਆਂ, 300 ਵੱਢ ਦਿਓ, 400 ਵੱਢ ਦਿਓ।
ਠੀਕ ਆ। ਠੀਕ ਆ।
ਜੇ ਸਹੀ ਸਲਾਮਤ ਮਿੱਟੀ ਨਹੀਂ ਜਾਂਦੀ ਫਿਰ 1000 ਵੀ ਵਢਾ ਸਕਦੀਆਂ ਨੇ, 800 ਵੀ ਵਢਾ ਸਕਦੀਆਂ।
ਹਾਂ, ਫਿਰ 1000 ਵੀ ਵਢਾ ਸਕਦੀ ਨੇ। ਜੇ ਬਾਈ
ਫਿਰ ਇਹ ਡਾਊਨ ਨੇ, ਮੰਨ ਲਓ ਸਫਾਈ ਵੀ ਨਹੀਂ ਆਉਂਦੀ ਕਣਕ 'ਚ, ਆਉਂਦੀ ਨਹੀਂ, ਮੱਖੀ ਆਈ ਜਾਣੀ ਹੈ ਜੀ।
ਕਣਕ ਚ ਆਉਂਦੀ ਨਹੀਂ, ਫਿਰ ਉਹ ਮੱਖੀ ਜੀ ਆਈ ਆ। ਠੀਕ ਆ। ਤੇ
ਕਿਉਂ ਹੁਣ ਅਗਲਾ ਲਾਲਚ ਕਰ ਜਾਂਦਾ ਥੋੜ੍ਹੇ ਨੂੰ ਵੀ ਛੱਡੋ ਬਹੁਤ ਨੇ, ਅਗਲਾ ਕਹਿੰਦਾ ਜੀ ਬਹੁਤ ਨੇ, ਹਜੇ ਤਾਂ ਲਾਊ ਸੀ।
ਠੀਕ ਆ।
ਉਹ ਗੱਲ ਨਹੀਂ ਨਾ ਬਣਦੀ ਜਿਹੜੀ ਚਾਹੀਦੀ ਆ।
ਠੀਕ ਆ। ਫਿਰ ਉਹ ਤਾਂ ਉਹ ਬਾਸਕਟ ਫਿਰ ਇਹਦੇ ਨਵੀਂ ਪਾਤੀ
ਇਹਦੇ ਨਵੀਂ ਪਾਤੀ ਵੀਰੇ, ਦੂਜੀ ਪਿੰਗੀ ਸੀ ਉਹ ਪਈ ਆ,
ਜਿਹੜੀ ਇਹਦੇ ਨਾਲ ਆਈ ਸੀ। ਠੀਕ ਆ। ਤੇ ਇੱਕ ਫੋਰਮੈਨ ਇੱਥੇ ਤਾਂ ਚਾਦਰ ਲੱਗੀ ਹੁੰਦੀ ਆ, ਇਹ ਆਪਾਂ ਪੱਤੀ ਕਾਹਦੇ ਵਾਸਤੇ ਲਾਈ ਆ?
ਉਹ 'ਚ ਪ੍ਰੋਬਲਮ ਸੀ। ਇਹ ਲਾਈ ਆ ਵੀਰੇ ਜਿਹੜੇ ਆਮ ਮਸ਼ੀਨਾਂ ਵਾਲੇ ਲਾਉਂਦੇ ਆ ਗੈਡਰਮ ਦਾ ਮਾਲ ਕੱਟਣ ਨੂੰ, ਵੀ ਮਾਲ ਦੁਬਾਰੇ ਨਾ ਘੁੰਮੇ।
ਠੀਕ ਆ। ਠੀਕ ਆ।
ਆਪਾਂ ਇਹ ਸਿਸਟਮ ਬਣਾ ਕੇ ਲਾਇਆ ਵੀ ਥਰੈਸ਼ਰ ਮਾਲ ਕੱਟੇ, ਥਰੈਸ਼ਰ ਕੱਟੇ, ਕਿਉਂ ਥਰੈਸ਼ਰ ਜਦੋਂ ਘੁੰਮੂ ਇਹਨੇ ਖਿੱਚ ਕੇ ਲਿਆਉਣਾ ਮਾਲ, ਦੁਬਾਰੇ ਲਿਆਉਣਾ ਜੀ, ਵੀ ਉਹ ਦੁਬਾਰੇ ਫੇਰ ਜਾਊ, ਵੀ ਉਹ ਦੁਬਾਰੇ ਨਾ ਜਾਵੇ,
ਥਰੈਸ਼ਰ ਕੱਟੇ। ਹਾਂ, ਠੀਕ ਆ। ਉਹ ਦੁਬਾਰੇ ਪੱਤੀ ਨੇ ਰੋਕਣਾ।
ਉਹਨੇ ਰੋਕਣਾ, ਉਹਨੇ ਪਿੱਛੇ ਹੀ ਛੱਡ ਦੇਣਾ, ਉਹਨੇ ਗਾਇਡਰਮ ਨੇ ਖਿੱਚ ਲੈਣਾ ਪਿੱਛੇ।
ਠੀਕ ਆ। ਠੀਕ ਆ। ਆਹ ਕੁੱਟਿਆ ਤਾਂ ਉਹ ਚੰਗੀ ਤਰ੍ਹਾਂ ਹੁੰਦਾ ਹੀ ਆ ਜਦੋਂ ਕੇਰਾ ਲੰਘ ਗਿਆ।
ਕੁੱਟਾ ਤਾਂ ਪਹਿਲਾਂ ਹੀ ਹੁੰਦਾ ਜੀ, ਜਦੋਂ ਡਬਲ ਡਬਲ ਘੁੰਮੀ ਜਾਂਦਾ ਫਿਰ ਮਗਰ ਦਾਣਾ ਦਿਖਾਉਣ ਲੱਗ ਜਾਂਦੀ ਮਸ਼ੀਨ।
ਠੀਕ ਆ। ਕਣਕ 'ਚ ਤਾਂ ਦਾਣਾ ਤਾਂ ਨਹੀਂ ਦਿਖਾਉਂਦੀ ਹਨਾ?
ਨਹੀਂ, ਕਣਕ 'ਚ ਨਹੀਂ ਦਿਖਾਉਂਦੀ। ਕਣਕ 'ਚ ਕਈ ਵਾਰੀ ਯਾਰ ਰੀਣ ਜੀ ਬਾਹਲੀ ਬਣਨ ਲੱਗ ਜਾਂਦੀ ਆ, ਜਿਵੇਂ ਬਾਹਲੀ ਤੂੜੀ ਜੀ ਬਣਾਉਣ ਲੱਗ ਜਾਂਦੀ, ਇਹੀ ਕਾਰਨ ਆ।
ਹਾਂ, ਠੀਕ ਆ।
ਮਾਲ ਮੁੜ ਮੁੜ ਥਰੈਸ਼ਰ ਨੂੰ ਦੁਬਾਰੇ ਦੁਬਾਰੇ ਕੱਢੀ ਜਾਂਦਾ।
ਠੀਕ ਆ। ਤੇ ਹੋਰ ਕੋਈ ਇਹ 'ਚ ਅੱਗੇ ਨੂੰ ਫਰਕ ਪਾਇਆ ਹੋਵੇ?
ਅੱਗੇ ਨੂੰ ਤਾਂ ਜੀ ਆਹੀ ਪਾਇਆ
ਹਾਂ।
ਤੇ ਹਜੇ ਤਾਂ ਨਹੀਂ ਕੋਈ ਪਾਇਆ ਹੈਗਾ। ਇੱਕ ਆਹ ਲਾਇਆ ਜੀ ਜੁਗਾੜ ਇਹਦੇ ਨਵਾਂ ਆਹ ਚੀਜ਼,
ਠੀਕ ਆ। ਠੀਕ।
ਤੇ ਜਿਵੇਂ ਥਰੈਸ਼ਰ ਚੋਕ ਹੋ ਜਾਂਦਾ,
ਹਾਂ, ਵੀ ਉਹ ਇੱਕ।
ਕਿਉਂ ਇੱਥੇ ਆਪਾਂ ਬਾਰੀ ਪਾਉਂਦੇ ਆ, ਬੈਲਟਾਂ ਸਲਿੱਪ ਮਾਰ ਜਾਂਦੀਆਂ ਨੇ ਜੀ।
ਠੀਕ ਆ।
ਇਹਦਾ ਕੰਮ ਸਾਡਾ ਅਧੂਰਾ ਥੋੜ੍ਹਾ ਜਿਹਾ, ਇਹਦੇ ਨਾਲ ਵੈਲਡ ਕਰਾਂਗੇ ਜੀ।
ਠੀਕ ਆ।
ਆਹ ਜੁਗਾੜ ਕਪਲੀਨ ਆ ਐਕਸਲ ਵਾਲੀ, ਐਕਸਲ ਹੀ ਵੱਢ ਕੇ ਲਾਤਾ, ਐਕਸਲ ਹੀ ਵੱਢ ਕੇ ਲਾਤਾ, ਮੰਨ ਲਓ ਇਹਦੇ ਨਾਲ ਵੈਲਡ ਕਰ ਦਾਂਗੇ ਆਪਾਂ ਆਹ ਚੀਜ਼ ਜੀ।
ਠੀਕ ਆ। ਐਕਸਲੀ ਵੱਢ ਕੇ ਲਾਤਾ। ਠੀਕ ਆ। ਬਾ ਇੱਧਰ ਰਾੜ ਪਾ,
ਇੱਥੇ ਰਾੜ ਪਾ ਕੇ ਘੁੰਮ ਜਾਂਦਾ ਸੌਖਾ ਜੀ, ਜ਼ੋਰ ਮਾਰ ਕੰਮ ਬਣ ਜਾਂਦਾ ਜੀ।
ਜ਼ੋਰ ਮਾਰ ਬਸ। ਠੀਕ ਠੀਕ।
ਇੱਧਰੋਂ ਆਪਾਂ ਪਾਉਂਦੇ ਆ ਫਿਰ ਬੈਲਟਾਂ ਸਲਿੱਪ ਕਰ ਜਾਂਦੀ ਨੇ ਜੀ।
ਫਿਰ ਬੈਲਟਾਂ ਸਲਿੱਪ ਮਾਰਦੀਆਂ ਨੇਗੀਆਂ।
ਇਹ ਜੱਸੀ ਆਪਾਂ ਤਾਂ ਪਹਿਲਾਂ ਵਿਸਾਲ ਚਲਾਈ ਨਹੀਂ, ਤੈਂ ਚਲਾਈ ਆ ਪਹਿਲਾਂ ਵਿਸਾਲ?
ਨਹੀਂ, ਮੈਂ ਨਹੀਂ ਚਲਾਈ ਜੀ, ਇੱਕ ਪਹਿਲੀ ਵਾਰੀ ਚਲਾਈ ਆ।
ਮੈਂ ਵੀ ਪਹਿਲੀ ਵਾਰੀ ਚਲਾਉਣੀ ਆ। ਠੀਕ ਆ। ਇਹ ਜਿਵੇਂ ਉਹਦਾ ਮੰਨ ਲਾ ਚਾਰ ਗੇਅਰਾਂ ਵਾਲੀ ਦਾ ਗੇਅਰ ਹੈਗਾ ਆਪਣੇ ਉਹ ਕਰਤਾਰ ਦਾ, ਉਹਦੀ ਗੇਅਰ ਬਾਡੀ ਵੱਡੀ ਹੈ।
ਹਾਂਜੀ। ਹਾਂਜੀ। ਉਹ ਸਵਰਾਜ ਗੇਅਰ ਆ ਜੀ।
ਉਹ ਸਵਰਾਜ, ਇਹ ਜੀਡੀਆਰ, ਉਹ ਚ ਨਹੀਂ ਆਉਂਦੇ ਪੰਜ ਗੇਅਰ?
ਇਹ ਜਿਹੜੀ ਆ ਉਹ 'ਚ ਨਹੀਂ ਪੰਜ ਆਉਂਦੇ ਜੀ। ਉਹ ਜਿਵੇਂ ਜਿਵੇਂ ਦਸ਼ਮੇਸ਼ ਨੇ ਬਣਾਇਆ ਜੀ, ਉਹਨੇ ਹਾਈ ਸਪੀਡ ਗਰਾਰੀ ਲਾਤੀ ਸਾਈਕੋ ਨੇਚਰ ਟਾਈਪ ਕਰਕੇ।
ਇਹ ਚ ਹੀ ਆਉਂਦੇ ਨੇ। ਠੀਕ ਆ।
ਉਹ ਆਪਾਂ ਦੇਖਾਂਗੇ ਗਾਹਾਂ ਨੂੰ ਜੇ ਬਣ ਗਿਆ ਜੁਗਾੜ।
ਵੀ ਆਪਾਂ ਉਹਦੇ ਪਾਵਾਂਗੇ, ਵੀ ਚੌਥੇ ਗੇਅਰ 'ਚ ਬਸ ਮੰਨ ਲਾ ਹਾਈ ਸਪੀਡ ਹੀ ਹੋ ਜੇ, ਵੀ ਪੁਲੀ ਬਦਲਣ ਦੀ ਲੋੜ ਨਾ ਪਵੇ।
ਪਾਵਾਂਗੇ, ਪੰਗਾ ਲਵਾਂਗੇ ਜੀ। ਹਾਈ ਸਪੀਡ ਕਰ ਦਾਂਗੇ ਜੀ। ਪੁਲੀ ਬਦਲਣ ਦੀ ਲੋੜ ਨਾ ਪਵੇ।
ਠੀਕ ਆ। ਚੱਲ ਨਾਲੇ ਐਤਕੀ ਪਤਾ ਲੱਗ ਜੂ ਦੋਨਾਂ ਦਾ। ਪਿਛਲੀ ਸਾਲ ਤਾਂ ਆਪਾਂ ਕਰਤਾਰਾਂ ਇਕੱਠੀਆਂ ਚਲਾ ਕੇ ਦੇਖੀਆਂ ਨੇ, ਐਤਕੀ ਵੀ ਪਤਾ ਲੱਗ ਜੂ ਕੀ ਆ ਹਨਾ।
ਹਾਂਜੀ, ਵੀ ਪਤਾ ਲੱਗ ਜੂ ਜੀ ਕਿਹੜੀ ਜਾਣੀ ਕੀ ਫਰਕ ਆ ਜੀ, ਚਲਾਏ ਦੀ ਪਤਾ ਲੱਗੂ ਜੀ।
ਠੀਕ ਆ। ਆਹੋ ਤਾਂ ਇੱਕ ਦਿਨ ਪਹਿਲਾਂ ਵੀ ਜਿੱਦਣੇ ਆਪਾਂ ਇਹ ਲੈ ਕੇ ਆਂਦੀ ਆ, ਉਦਣੇ ਆ ਜਿਹੜਾ ਆਉਂਦਾ ਆਪਣੇ ਯੂਰੀਆ ਪੈਂਦਾ ਗਾ,
ਹਾਂਜੀ।
ਯੂਰੀਆ ਵਾਲੀ ਗੱਲਬਾਤ ਕਰੀ ਸੀ, ਨਿੱਕਾ ਕਹਿੰਦਾ ਖੜੀ ਆ ਮਸ਼ੀਨ ਕੋਲਡ ਵਾਲੇ ਨਿੱਕੇ ਦੀ ਖੜੀ ਆ ਨਾ ਮਗਰ ਆਪਣੀ।
ਹਾਂਜੀ, ਉਹ ਖੜੀ ਆ, ਪਿੱਛੇ ਖੜੀ ਆ ਜੀ।
ਹਾਂ ਚਲੋ, ਤੇ ਉਹ 23 ਮਾਡਲ ਆ, 23 ਦੇ ਝੋਨੇ ਦੀ ਆ ਉਹ, ਆਪਣੇ ਵਾਲੀ ਬਾਈ ਆ।
24 ਮਾਡਲ। 24 ਆ ਕਿ 23 ਆ? 23 ਮਾਡਲ ਆ। ਤੇ ਆਹ 22 ਆ ਆਪਣੇ ਵਾਲੀ।
ਤੇ ਉਹ ਉਹਦਨੇ ਮੰਨ ਲਾ ਝੋਨੇ ਦਾ ਸੀਜ਼ਨ ਲਾ ਕੇ ਉਹ ਆਪਣੇ ਉਰੇ ਮਸ਼ੀਨ ਖੜਾ ਗਿਆ ਸੀਗਾ।
ਹਾਂਜੀ।
ਜਿੱਦਣੇ ਆਪਾਂ ਇਹ ਲੈ ਕੇ ਆਂਦੀ ਹੈਗੀ, ਉਦਣੇ ਉਹ ਕਹਿੰਦਾ ਯਾਰ ਯੂਰੀਆ ਮੈਨੂੰ ਡਰਾਈ ਜਾਂਦੇ ਨੇ ਲੋਕ, ਯੂਰੀਆ ਪਾਈਪਾਂ 'ਚ ਜੰਮ ਜਾਂਦਾ ਵੀ ਸਟਾਰਟ ਔਖੀ ਹੁੰਦੀ ਆ, ਇਹ ਆ ਜੇ ਆ। ਉਹ ਹੁਣ ਤੂੰ ਮੰਨ ਲਾ ਵੀ 3 3.5 4 ਮਹੀਨਿਆਂ ਦੀ ਖੜੀ ਸੀ, ਜਦੋਂ ਉਹਦੀ ਸੈਲਫ ਮਾਰੀ ਪਹਿਲੇ ਸਟਾਰਟ ਹੋ ਗਈ।
ਪਹਿਲੇ ਚੱਡੇ ਸਟਾਰਟ। ਉਹ ਵੀਰੇ ਉਹਦਾ ਵਹਿਮ ਹੀ ਆ, ਮੰਨ ਲਓ ਹੁਣ ਗੱਡੀਆਂ ਗੁੱਡੀਆਂ 'ਚ ਕਿੰਨਾ ਚਿਰ ਦਾ ਯੂਰੀਆ ਵਾਲੇ ਇੰਜਣ ਆਉਂਦੇ ਆ ਹਨਾ, ਕੋਈ ਪ੍ਰੋਬਲਮ ਨਹੀਂ ਹੈਗੀ।
ਆਉਂਦੇ ਨੇ। ਠੀਕ ਆ।
ਘੋੜਿਆਂ ਘਾੜਿਆਂ 'ਚ ਆਉਂਦੇ ਹੀ ਨੇ ਪਹਿਲਾਂ।
ਹਾਂ ਹਾਂ, ਆਉਂਦੇ ਨੇਗੇ।
ਚਲੋ ਇਹ ਤਾਂ
ਨਾਲੇ ਹੁਣ ਇਹ ਇੰਜਣ 02 ਜਾਂ ਨਾਲ ਹੀ ਕਿੰਨਾ ਕੁ ਟਾਈਮ ਦੇਈ ਜਾਣਗੇ?
ਉਹੀ ਤਾਂ ਗੱਲ ਹੈ ਜੀ, ਪ੍ਰਦੂਸ਼ਣ ਵੀ ਰਹਿਤ ਕਰਦਾ ਜੀ।
ਕਿਸੇ ਕੋਲੇ 100 ਪਿਆ ਹੋਊ, ਕਿਸੇ ਕੋਲੇ 200 ਹੋਊਗਾ।
ਉਹ ਜਦੋਂ ਮੰਨ ਲਓ ਪਿੱਛੋਂ ਹੀ ਬੰਦ ਹੋ ਗਏ, ਫਿਰ ਤਾਂ ਧਰਨੇ ਹੀ ਪੈਣੇ ਨੇ ਜੀ, ਧਰਨੇ ਹੀ ਪੈਣੇ ਨੇ।
ਧਰਨੇ ਪੈਣੇ ਨੇਗੇ।
ਬਾਕੀ ਇਹਦੀ ਐਵਰੇਜ ਵੱਧ ਆ ਦੂਏ ਨਾਲੋਂ ਜੀ।
ਡੀਜ਼ਲ ਦੀ
ਡੀਜ਼ਲ ਦੀ, ਯੂਰੀਆ ਵਾਲੇ ਦੀ ਘੱਟ ਖਾਂਦਾ ਜੀ ਇਹਨਾਂ ਨਾਲੋਂ ਜੀ।
ਘੱਟ ਖਾਂਦਾ ਡੀਜ਼ਲ ਇਹ ਇਹਨਾਂ ਨਾਲੋਂ। ਦੱਸਿਆ ਜੀ।
ਹਾਂ,
ਉਹ ਚੱਕਰ ਕਾਰਨ ਕੀ?
ਉਹ ਕੁਛ ਤਾਂ ਮੰਨ ਕੇ ਚੱਲੋ ਯੂਰੀਆ ਦਾ ਫਰਕ ਪੈ ਗਿਆ ਜੀ, ਤੇ ਮੰਨ ਕੇ ਚੱਲੋ ਇਹ ਕਿੱਲੇ ਮਗਰ ਅੱਧਾ ਕੁ ਲੀਟਰ ਦਾ ਫਰਕ ਤਾਂ ਪਾ ਹੀ ਦਿੰਦਾ ਜੀ, ਘੱਟ ਖਾਂਦਾ ਜੀ।
ਠੀਕ ਆ। ਘੱਟ ਖਾਂਦਾ। ਠੀਕ ਆ। ਜਾਨ ਬਹੁਤ ਆ ਕਹਿੰਦੇ।
ਜਾਨ ਬਾਕੀ ਪਿਕਅਪ ਬਹੁਤ ਆ ਇੰਜਣ ਦੀ,
ਕਹਿੰਦੇ ਵੀ ਮੰਨ ਲਓ ਜੇ ਮਾੜਾ ਮੋਟਾ ਗਿੱਲਾ ਹੋਵੇ ਕੋਈ ਪਰਵਾਹ ਨਹੀਂ ਹੈਗੀ, ਕਹਿੰਦਾ ਲੰਘ ਜਾਂਦੀ ਹੈਗੀ।
ਕੋਈ ਫਰਕ ਨਹੀਂ ਜੀ। ਕਿਉਂ ਪਾਵਰ ਵੱਧਦਾ ਜੀ, ਇਹਨੂੰ ਫਰਕ ਨਹੀਂ ਪੈਂਦਾ ਕੋਈ, ਇਹਨੇ ਦਬ ਕੇ ਉੱਠਣਾ, ਉਹਨੇ ਉਕਣੀ ਲੰਘ ਜਾਣਾ।
ਇਹ ਤਾਂ ਮੇਰੇ ਖਿਆਲ 'ਚ 102 ਹੋ ਗਏ,
ਇਹ 102 ਜੀ,
ਉਹ 110,
133 ਹਾਰਸ ਪਾਵਰ 'ਚ ਵੀ ਆਉਂਦਾ ਜੀ, 33 'ਚ ਵੀ ਆਉਂਦਾ।
133 ਹਾਰਸ ਪਾਵਰ 'ਚ।
ਜਿਵੇਂ ਆਈਸਰ ਵਾਲਿਆਂ ਦੇ ਆਏ ਸੀ, ਉਹ 37 'ਚ ਵੀ ਆਏ ਨੇ।
ਠੀਕ ਆ। ਠੀਕ ਆ।
ਬਾਕੀ
ਜਿਹੜੀ ਆਪਾਂ ਕਰਤਾਰ ਵੇਚੀ ਆ, ਉਹਦਾ 110 ਸੀਗਾ, ਉਹ ਇੰਜਣ ਭਾਰਾ ਸੀਗਾ ਹਨਾ।
ਉਹਦਾ 110 ਸੀ, ਉਹਦਾ 10 ਸੀ। ਭਾਰਾ ਸੀ ਉਹ, ਸਟਾਰਟ ਬਹੁਤ ਔਖਾ ਹੁੰਦਾ ਸੀ, ਖਿੱਚੇ ਤੇ ਰੱਸੇ ਦਾ ਜੀ।
ਠੀਕ ਆ।
ਉਹ ਜਾਨ ਬਹੁਤ ਸੀ ਉਹਦੀ।
ਬਾਕੀ ਜੱਸੀ ਜਿਹੜੀ ਤੈਂ ਇਹਦਾ ਗੇਅਰ ਖੋਲ ਕੇ ਬੰਨਤਾ, ਗੇਅਰ ਚੋਂ ਕੁਛ ਨਿਕਲਿਆ ਤਾਂ ਨਹੀਂ ਐਡੀ ਖਾਸ?
ਨਹੀਂ, ਗੇਅਰ ਇਹਦਾ ਸਹੀ ਸੀਗਾ ਜੀ, ਆਪਾਂ ਤਾਂ ਸਾਫ਼ ਸੂਫ ਕਰਕੇ ਦੁਬਾਰੇ ਕੱਸਤਾ ਜੀ।
ਸਾਰਾ ਹੀ ਠੀਕ ਆ।
ਗੇਅਰ ਸਹੀ ਸੀ ਸਾਰਾ ਕੁਛ ਜੀ।
ਕਲੱਚ ਬੰਨਤਾ।
ਕਲੱਚ ਪਲੇਟ ਸਾਫ਼ ਕਰਕੇ ਫਿੰਗਰਾਂ ਫੁੰਗਰਾਂ ਨਵੀਆਂ ਪਾਤੀਆਂ ਜੀ, ਸਪਰਿੰਗ ਪਾਤੇ।
ਠੀਕ ਆ। ਤੇ ਇਹ ਤਾਂ 5 ਸਟਾਰ ਵਾਕਰੀ ਆ।
ਇਹ 5 ਜੀ।
ਠੀਕ ਆ। ਹੁਣ ਤਾਂ ਇਹਨਾਂ ਨੇ ਫੇਰ ਦੁਬਾਰ ਤੋਂ 5 ਹੀ ਕਰਤੇ ਹਨਾ?
5 ਹੀ ਸਹੀ ਨੇ ਜੀ।
ਠੀਕ ਆ।
6 ਇੰਨੇ ਕਦੇ ਖੁੱਲ ਗਿਆ, ਕਦੇ ਕੁਛ, ਨਿੱਕੇ ਨਿੱਕੇ ਤਾਂ ਹੈਗੇ ਨਹੀਂ, ਕਦੇ ਟੁੱਟ ਗਿਆ, ਕਦੇ ਕੁਛ ਹੋ ਗਿਆ।
ਆਹੋ, ਜਗ੍ਹਾ ਤਾਂ 19 ਆ, 51 ਇੰਚੀ ਆ।
ਜਗ੍ਹਾ ਤਾਂ 51 ਹੀ ਆ ਜੀ। ਸੁਣਾਈ ਤਾਂ ਇਹਨਾਂ ਦੀ ਬਥੇਰੀ ਆ ਜੀ।
ਠੀਕ ਆ। ਕਲੱਚ ਕਿਵੇਂ ਆ, ਖੋਲ ਕੇ ਬੰਨਿਆ ਪੂਰਾ ਰਹਿਲਾ?
ਦੇਖ ਲਓ ਜੀ ਦੱਬ ਕੇ।
ਜਵਾਕ ਨੂੰ ਬਿਠਾ ਲਾ ਹੈ। ਠੀਕ ਆ। ਬਾਕੀ ਚੱਲ ਜਿੱਦਣੇ
ਬਾਕੀ ਆ ਜਿਹੜੀਆਂ ਸ਼ੀਲਡਾਂ ਦੀ ਗੱਲ ਕਰਦੇ ਹੁੰਦੇ ਸੀ ਆਪਾਂ, ਤਾਂ ਨਹੀਂ ਲਾਉਂਦੇ ਜੀ। ਇਹਦੀ ਮੇਨ ਪ੍ਰੋਬਲਮ ਤਾਂ ਪਹਿਲੀ ਗੱਲ ਇੰਜਣ ਗਰਮ ਹੁੰਦਾ ਸ਼ੀਲਡਾਂ ਨਾਲ ਹੀ, ਕਿ ਉਹਨੂੰ ਹਵਾ ਨਹੀਂ ਪੈਂਦੀ।
ਸ਼ੀਲਡਾਂ ਨਾਲ। ਠੀਕ ਆ। ਠੀਕ ਆ।
ਨੰਬਰ ਦੂਜੇ ਤੇ ਕਈ ਵਾਰੀ ਚੋਕ ਚਾਕ ਹੋ ਜਾਂਦੀ ਹੈ, ਬੰਦਾ ਪਹਿਲਾਂ ਹੀ ਗਰਮੀ ਨਾਲ ਭਿੱਜਿਆ ਹੁੰਦਾ ਜੀ, ਉੱਤੇ ਹੋਰ ਡਿੱਗ ਪੈਂਦਾ ਜੀ, ਕਰਦਾ ਡਿੱਗ ਪੈਂਦਾ, ਕੁਛ ਇੰਜਣ ਨਹੀਂ ਗਰਮ ਹੋਣੋਂ ਹਟਦਾ ਜੀ।
ਗਰਮੀ ਉੱਤੇ ਉਹ ਗਰਦਾ ਡਿੱਗਦਾ, ਗਰਦਾ ਡਿੱਗ ਪੈਂਦਾ ਗਾ। ਠੀਕ ਆ। ਠੀਕ ਆ। ਟੂਲ ਬੜੇ ਛੋਟੇ ਲਾਉਂਦੇ ਨੇ ਇਹ ਹਨਾ?
ਬਾਕੀ ਸੀਲ ਟੂਲ ਤਾਂ ਛੋਟੇ ਹੀ ਲਾਉਂਦੇ ਆ ਜੀ।
ਕਰਤਾਰ ਵਾਲਿਆਂ ਦੇ ਟੂਲ ਵੱਡੇ ਨੇਗੇ।
ਉਹਨਾਂ ਦੇ ਛਤਰੀ 'ਚ ਵੀ 3 ਦਿੱਤੇ, ਇਹਨਾਂ ਦੇ 2 ਹੀ ਨੇ ਨਿੱਕੇ ਨਿੱਕੇ ਜੀ।
ਠੀਕ ਆ। ਚੱਲ ਐਕਟੀ ਚਲਾ ਕੇ ਪਤਾ ਲੱਗ ਜੂ ਆਪਾਂ ਨੂੰ ਵੀ, ਬਹੁਤ ਟਾਈਮ ਦਾ ਸੀ ਵੀ ਵਿਸਾਲ ਚਲਾ ਕੇ ਦੇਖੀਏ।
ਚਲਾ ਕੇ ਪਤਾ ਲੱਗ ਜੂ ਜੀ। ਬਿਲਕੁਲ ਜੀ।
ਠੀਕ ਆ। ਇਹ ਆ
ਨਹੀਂ, ਮਸ਼ੀਨ ਸਾਫ਼ ਸੁਥਰੀ ਆ ਜੀ, ਕਿਤੇ ਵੈਲਡਿੰਗ ਸ਼ੈਲਡਿੰਗ ਨਹੀਂ ਹੈਗੀ, ਭੰਨ ਤੋੜ ਨਹੀਂ ਹੈਗੀ।
ਹਾਂ, ਸਾਫ ਕਿਤੋਂ ਉਹ ਨਹੀਂ ਹੈਗੀ, ਭੰਨ ਤੋੜ ਨਹੀਂ। ਉਹ ਮੈਨੂੰ ਲੱਗੇ ਬੰਦੇ ਜਿਵੇਂ ਬਸ ਦੋ ਕੁ ਸੀਜ਼ਨ ਹੁੰਦੇ ਨੇ ਚਲਾ ਕੇ ਬੰਦਿਆਂ ਨੇ ਵੇਚੀ ਆ।
ਨਹੀਂ, ਵਿੱਚੋਂ ਸਮਾਨ ਵੀ ਸਾਫ਼ ਸੁਥਰਾ ਹੀ ਨਿਕਲਿਆ ਜੀ, ਪੂਰਾ ਵਧੀਆ ਜੀ।
ਸਾਰਾ ਪੂਰਾ ਵਧੀਆ ਨਿਕਲਿਆ। ਠੀਕ ਆ। ਆਪ ਕਹਿੰਦੇ ਤਾਂ ਉਹਨਾਂ ਨੇ ਕਿਹਾ ਵੀ ਸੀ, ਕਹਿੰਦਾ ਵੀ ਸਾਡੀ ਗਾਰੰਟੀ ਆ ਪੂਰੀ, ਵੀ ਸਾਡਾ ਕੰਮ ਪੂਰਾ ਫੁੱਲ ਠੋਕ ਕੇ ਕੀਤਾ ਹੋਇਆ ਹੈਗਾ।
ਕੀ ਕਹਿ ਕੀ ਕਹਿਣ, 5-4 ਬੈਰਿੰਗ ਪਏ ਹੋਣਗੇ ਜੀ।
ਚਲੋ ਉਹ ਤਾਂ ਐਡੀ ਮਸ਼ੀਨਰੀ ਹੈਗੀ।
ਹਾਂਜੀ,
ਚਲੋ ਬਾਕੀ ਜਾਣਕਾਰੀ ਦੇਣ ਲਈ ਧੰਨਵਾਦ ਆ ਤੇਰਾ ਜੱਸੀ ਫੋਰਮੈਨ। ਬਾਕੀ ਹੋਰ ਵੀ ਸਾਨੂੰ ਦੱਸਿਆ ਕਰ ਜਿਹੜੀ ਕੋਈ ਵਧੀਆ, ਜਿਵੇਂ ਕੋਈ ਕਲੱਚ ਹੈ ਹਨਾ, ਵਿੱਚ ਲੋਕ ਉਲਝੀ ਜੇ ਜਾਂਦੇ ਨੇ ਕਲੱਚ ਬੰਨਣ ਨੂੰ, ਪਾਨਾ ਪਾ ਲਿਆ ਫਿੰਗਰ ਨੂੰ ਕਿਤੇ ਕੁਛ।
ਠੀਕ ਹੈ ਜੀ, ਠੀਕ ਹੈ, ਜ਼ਰੂਰ ਜੀ, ਜ਼ਰੂਰ ਜੀ ਦੇਵਾਂਗੇ ਜਾਣਕਾਰੀ ਇਹ ਵੀ ਜਿੱਦੇ ਉਹ ਦੂਜੀ ਖੋਲੀ ਜੀ, ਤੁਹਾਨੂੰ ਕਰਾਂਗੇ ਹੁਕਮ।
ਠੀਕ ਆ। ਹਾਂ, ਉਹਦੇ ਬਾਰੇ ਦੱਸੀ ਸਾਨੂੰ, ਆਪਾਂ ਆਪਣੇ ਮਿੱਤਰਾਂ ਨੂੰ ਦੱਸੀਏ ਹਨਾ।
ਠੀਕ ਹੈ ਜੀ,
ਕਈ ਵਾਰ ਬੰਦੇ ਅਣਜਾਣ ਹੁੰਦੇ ਨੇ, ਫਸ ਜੇ ਉਹ ਹੋ ਜਾਂਦਾ,
ਬਿਲਕੁਲ ਜੀ, ਚਲੋ ਕੋਈ ਨੂੰ ਪਤਾ ਲੱਗ ਜਾਂਦਾ ਜੀ।
ਪਤਾ ਲੱਗ ਜਾਂਦਾ ਗਾ।
ਬਿਲਕੁਲ ਜੀ।
ਠੀਕ ਆ। ਆਹ ਤੰਗਲੀ ਵਾਲਾ ਆਪਾਂ ਕਿੰਨੇ ਸੀਜ਼ਨ ਹੋ ਗਏ ਕੱਢੀ ਨੂੰ ਇਹ?
ਇਹ ਤਾਂ ਵੀਰੇ ਮੰਨ ਕੇ ਚੱਲੋ ਜਿਹੜੀ ਆਪਾਂ ਫਲੈਬ ਲਾਉਂਦੇ ਆ ਹਨਾ, ਇਹ ਤਾਂ ਮੰਨ ਲਓ ਮੈਨੂੰ ਤਾਂ 22-23 ਸੀਜ਼ਨ ਹੋ ਗਏ।
ਹਾਂ, ਇਹੀ ਲਾਉਂਦੇ ਨੂੰ।
ਹਾਂ, ਕਣਕ ਵੇਲੇ
ਮੇਰੇ ਖਿਆਲ 'ਚ ਇੱਕ ਗੱਲ ਇਹ ਆ ਵੀ ਦੇਸੀਆਂ ਦੀ ਤਾਂ ਤੰਗਲੀ ਆਉਂਦੀ, ਸਵਰਾਜ ਮਸ਼ੀਨ ਦੇ ਆਉਂਦੀ ਆ,
ਸਵਰਾਜ ਦੇ ਪਲੇਟ ਹੀ ਆਉਂਦੀ ਆ ਜੀ, ਪਲੇਟ ਹੀ।
ਪਲੇਟ ਹੀ ਆਉਂਦੀ ਆ।
ਇਹਦਾ ਵੀ ਕਾਰਨ ਆਈ ਜਿਵੇਂ ਰੇਣ ਹੁੰਦੀ ਆ, ਕਿਉਂ ਜਦੋਂ ਦੁਪਹਿਰ ਹੋਈ ਹੁੰਦੀ ਆ ਉਹ ਤਾਂ ਰੇਣ ਬਣੀ ਜਾਂਦੀ ਆ, ਉਹ ਗੈਡਰਮ ਉਹਨਾਂ ਮਾਲ ਖਿੱਚਦਾ ਨਹੀਂ, ਥੱਲੇ ਹੀ ਬੈੱਡ ਤੇ ਹੀ ਸਿੱਟੀ ਜਾਂਦਾ ਉਹ।
ਹਾਂ ਹਾਂ, ਠੀਕ ਆ। ਠੀਕ ਆ। ਠੀਕ ਆ।
ਇਹਦੇ ਨਾਲ ਥੋੜ੍ਹਾ ਫਰਕ ਪੈ ਜਾਂਦਾ, ਸਟਾਰ ਬੱਕਰਾਂ ਚਾੜ ਦਿੰਦੀ ਆ ਜੀ, ਬਸ ਇੰਨਾ ਹੀ ਫਰਕ ਆ ਜੀ।
ਇਹ ਸਟਾਫ ਆਕਰਾਂ ਤੇ ਚਾੜ ਦਿੰਦੀ ਆ। ਠੀਕ ਆ। ਯਾਨੀ ਸਵਰਾਜ ਵਾਲਿਆਂ ਦੇ ਪਹਿਲੇ ਦਿਨ ਤੋਂ ਹੀ
ਇਹ ਤਾਂ ਪਹਿਲਾਂ ਤੋਂ ਹੀ ਆਉਂਦੀ ਆ ਜੀ,
ਜਿਵੇਂ ਆਪਣੇ ਕੋਲੇ ਉਹ 91 ਮਾਡਲ ਸੀ, ਉਹਦੇ ਵੀ ਇਹੀ ਕੁਛ।
ਉਹਦੇ ਵੀ ਇਹੀ ਸੀ ਜੁਗਾੜ।
ਠੀਕ ਆ। ਹੁਣ ਠੀਕ ਆ,
ਕਿ ਹੁਣ ਆਪਾਂ ਇਹਨਾਂ ਦੇ ਵੀ ਲਾਉਣ ਲੱਗ ਗਏ ਜੀ, ਕਿ ਉਹਦੇ ਨਾਲ ਚਲੋ ਦੁਪਹਿਰ ਵੇਲੇ ਦਿੱਕਤ ਨਹੀਂ ਆਉਂਦੀ, ਜਿਵੇਂ ਕਣਕ ਕੁਣਕ ਜ਼ਿਆਦਾ ਚੜ੍ਹੀ ਹੁੰਦੀ ਆ ਜੀ, ਫਿਰ ਰੀਣ ਵਾਲੀ ਬਣਦੀ ਆ ਜੀ, ਇਹਦੇ ਨਾਲ ਘੱਟ ਬਣਦੀ ਆ ਜੀ।
ਚੜੀ ਹੁੰਦੀ ਹੈਗੀ। ਠੀਕ ਆ। ਚਲੋ ਚੱਲ ਹੋਰ ਵਧੀਆ, ਠੀਕ ਠਾਕ ਆ।
ਵਧੀਆ ਵਧੀਆ ਜੀ।
ਕਰਤਾਰ ਦੀਆਂ ਟੰਗ ਦੀਆਂ ਫਸੀਲਡਾਂ ਤਾਂ ਹਾਂ ਹੈ।
ਹਾਂ, ਸੀਲਡਾਂ ਟੰਗੀਆਂ ਵੀ ਨਹੀਂ, ਉਹ ਟੰਗਿਆ ਪਿਆ ਉੱਧਰ ਜੁਗਾੜ।
ਠੀਕ ਆ।
ਚਲੋ ਵਧੀਆ, ਚੱਲ ਠੀਕ ਹੈ ਜੱਸੀ।
ਠੀਕ ਆ ਵੀਰੇ, ਧੰਨਵਾਦ।
ਓਕੇ ਭਰਾ, ਠੀਕ ਹੈ ਜੀ, ਚੰਗਾ।
ਠੀਕ ਹੈ ਮਹਾਰਾਜ।